ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆ ਗਏ ਰਸੋਈ 'ਚ ਤੇ ਆਪਾਂ ਬਣਾਉਣ ਲੱਗੇ ਹਾਂ ਨਿਊ ਜੀ ਕੋਈ ਰੈਸਿਪੀ। ਹਰ ਰੋਜ਼ ਆਪਾਂ ਨੂੰ ਨਿਊ ਰੈਸਿਪੀ ਤੁਹਾਡੀ ਸਾਹਮਣੇ ਲੈ ਕੇ ਆਉਂਦੇ ਆ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਜੀ, Jagjit vlog ਤੇ ਤੁਹਾਡਾ ਸਵਾਗਤ ਹੈ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ। ਜਿਹੜੇ ਮੇਰੀ ਵੀਡੀਓਜ਼ ਫੇਸਬੁੱਕ ਤੇ ਵੇਖਦੇ ਨੇ ਤੇ ਪੇਜ ਨੂੰ ਕਰ ਲੈਣ ਫੋਲੋ। ਤੇ ਆਪਾਂ ਹਰ ਰੋਜ਼ ਨਵੀਂ ਰੈਸਿਪੀ ਲੈ ਕੇ ਆਉਂਦੇ ਹੁੰਦੇ ਹਾਂ। ਜਿੰਨੇ ਮੇਰੇ ਭੈਣ ਭਰਾਵਾਂ ਨੇ ਕਿਸੇ ਨੇ ਵੀ ਕੋਈ ਰੈਸਿਪੀ ਬਾਰੇ ਪੁੱਛਣਾ ਹੋਵੇ ਜਾਂ ਕੋਈ ਵੀ ਨੁਸਖਾ ਪੁੱਛਣਾ ਹੋਵੇ ਤਾਂ ਆਪਾਂ ਨੂੰ ਆਪਣਾ ਮੈਸੇਜ ਕਰ ਦੇਣ ਕਮੈਂਟ ਬਾਕਸ ਦੇ ਵਿੱਚ। ਤਾਂ ਫਿਰ ਹੁਣ ਆਪਾਂ ਰੈਸਿਪੀ ਸ਼ੁਰੂ ਕਰਦੇ ਹਾਂ ਤੇ ਆਪਾਂ ਨਿਊ ਜੀ ਹਰ ਵਾਰ ਰੋਜ਼ ਰੋਜ਼ ਰੈਸਿਪੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹੁੰਦੇ ਹਾਂ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਕਿ ਜੋ ਵੀ ਮੇਰੀ ਆਉਣ ਵਾਲੀ ਵੀਡੀਓ ਬਹੁਤ ਹੀ ਜਲਦੀ ਤੁਹਾਡੇ ਕੋਲ ਪਹੁੰਚੇ। ਠੀਕ ਹੈ ਜੀ, ਹੁਣ ਆਪਾਂ ਰੈਸਿਪੀ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਆਪਾਂ ਰੈਸਿਪੀ ਲੈ ਕੇ ਆਏ ਹਾਂ ਮਿਕਸ ਦਾਲ ਦੀ। ਤੇ ਤੁਹਾਨੂੰ ਇਹ ਦਾਲਾਂ ਆਪਣੀਆਂ 2 ਘੰਟੇ ਹੋ ਗਏ ਭਿਉਂਤੀਆਂ ਪਈਆਂ ਨੂੰ, ਇਹ ਫੁੱਲ ਗਈਆਂ ਦਾਲਾਂ। ਇਹ ਹੈਗੀ ਆ ਦਲੀ ਹੋਈ ਮਸਰ ਮੂੰਗੀ, ਠੀਕ ਹੈ ਜੀ। ਇਹ ਆ ਮੋਠ। ਤੇ ਇਹ ਕੁਆਂਟੀਟੀ ਆਪਣੇ ਹਿਸਾਬ ਨਾਲ ਲੈਣੀ ਹੁੰਦੀ ਹੈ, ਮੈਂ ਆਪਣੇ ਹਿਸਾਬ ਨਾਲ ਲਈ ਆ। ਇਹ ਆ ਸਾਬਤ ਮੂੰਗੀ, ਇਹ ਆ ਰਾਜਮਾ, ਇਹ ਆ ਦਲੇ ਛੋਲੇ, ਠੀਕ ਹੈ ਜੀ। ਤੇ ਇਹਨਾਂ ਦੇ ਵਿੱਚ ਹਜੇ ਆਪਾਂ ਉੜਦ ਦਾਲ ਵੀ ਪਾ ਸਕਦੇ ਹਾਂ ਤੇ ਹੋਰ ਕੋਈ ਦਾਲ, ਜੇ ਤੁਹਾਨੂੰ ਚਿੱਟੇ ਮਾਂਹ ਪਸੰਦ ਹੋਣ, ਦਲੇ ਮਾਂਹ ਪਸੰਦ ਹੋਣ, ਸਾਬਤ ਮਾਂਹ ਪਸੰਦ ਹੋਣ, ਜੋ ਵੀ ਜਿਹਨੂੰ ਆਪਾਂ ਉੜਦ ਦਾਲ ਕਹਿੰਦੇ ਆ, ਤੇ ਤੁਸੀਂ ਇਹ ਦਾਲਾਂ ਸਾਰੀਆਂ ਉਹਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਦਾਲਾਂ ਨੂੰ ਭਿਉਂਤੀਆਂ ਨੂੰ ਧੋ ਕੇ ਭਿਉਂਤਿਆਂ ਨੂੰ ਕਾਫੀ ਟਾਈਮ ਹੋ ਚੁੱਕਿਆ ਤੇ ਹੁਣ ਆਪਾਂ ਇਹਨਾਂ ਦੀ ਰੈਸਿਪੀ ਬਣਾਉਣ ਲੱਗੇ ਆ। ਇਹਨਾਂ ਨੂੰ ਕੁੱਕਰ ਵਿੱਚ ਪਾ ਕੇ ਸੀਟੀਆਂ ਲਵਾਵਾਂਗੇ, ਠੀਕ ਹੈ ਜੀ। ਤੇ ਸਾਰੇ ਜਾਣੇ ਬਲੌਗ ਨਾਲ ਜੁੜੇ ਰਹੋ, ਵੀਡੀਓ ਨਾਲ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਵੀਡੀਓ ਕੋਈ ਨਵੀਂ ਰੈਸਿਪੀ ਪੁੱਛਣੀ ਹੋਵੇ, ਉਹਦੇ ਬਾਰੇ ਪੁੱਛਣਾ ਹੋਵੇ ਤਾਂ ਮੈਨੂੰ ਜ਼ਰੂਰ ਪੁੱਛ ਸਕਦੇ ਹੋ। ਲਓ ਜੀ, ਸਾਰੀਆਂ ਦਾਲਾਂ ਆਪਾਂ ਧੋ ਕੇ ਭਿਉਂਤੀਆਂ ਸੀ, ਥੋੜ੍ਹਾ ਥੋੜ੍ਹਾ ਵਿੱਚ ਪਾਣੀ ਆ। ਇਹ ਆਪਾਂ ਪਾਤੇ ਰਾਜਮਾ, ਠੀਕ ਹੈ ਜੀ। ਕੁੱਕਰ ਦੇ ਵਿੱਚ ਆਪਾਂ ਪਾ ਲਏ ਰਾਜਮਾ, ਠੀਕ। ਇਹ ਪਾ ਲਏ ਆਪਾਂ ਦਲੇ ਛੋਲੇ। ਸਾਰੀਆਂ ਦਾਲਾਂ ਨੂੰ ਮਿਲਾ ਲਾਂਗੇ।
ਇੱਥੇ ਪਾ ਦਿੱਤੇ ਮੈਂ ਮੋਠ, ਠੀਕ ਹੈ ਜੀ। ਇਹ ਪਾ ਦਿੱਤੀ ਮੈਂ ਸਾਬਤ ਮੂੰਗੀ, ਠੀਕ ਹੈ ਜੀ। ਤੇ ਹੁਣ ਆਪਣੀ ਰਹਿ ਗਈ ਜਿਹੜੀ ਸਭ ਤੋਂ ਛੇਤੀ ਦਾਲ ਬਣਦੀ ਹੈ, ਪਰ ਆਪਾਂ ਫਿਰ ਵੀ ਵਿੱਚ ਉਹਨੂੰ ਐਡ ਕੀਤਾ। ਇਹਨੂੰ ਕੱਲਿਆਂ ਵੀ ਬਣਾ ਸਕਦੇ ਹੁੰਦੇ ਆ, ਮਸਰ ਤੇ ਮੂੰਗੀ ਹੁੰਦੀ ਜਿਹੜੀ, ਇਹਨੂੰ ਵੀ ਆਪਾਂ ਵਿੱਚ ਹੀ ਐਡ ਕਰਤਾ, ਠੀਕ ਹੈ ਜੀ। ਹੁਣ ਆਪਾਂ ਸਾਰੇ ਭਾਂਡੇ ਇਹ ਧੋ ਕੇ, ਹੁਣ ਆਪਾਂ ਇਹਦਾ ਪਾਣੀ ਹੈ ਜਿਹੜਾ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਇਹਦਾ ਪਾਣੀ ਪਾਉਣਾ ਹੁੰਦਾ ਆਪਾਂ। ਪਹਿਲਾਂ ਆਪਾਂ ਇਹਦੇ ਵਿੱਚ ਪਾ ਦਈਏ ਜੋ ਸਮਾਨ ਪਾਉਣਾ, ਠੀਕ ਹੈ ਜੀ। ਪਹਿਲਾਂ ਆਪਾਂ ਇਹਦੇ ਵਿੱਚ ਜ਼ਿਆਦਾ ਕੋਈ ਸਮਾਨ ਨਹੀਂ ਪਾਉਣਾ, ਇੱਕ ਥੋੜ੍ਹੀ ਜਿਹੀ ਹਲਦੀ ਪਾਉਣੀ ਆਪਾਂ, ਕੁਛ ਹਲਦੀ ਆਪਾਂ ਤੜਕੇ ਵਿੱਚ ਪਾਵਾਂਗੇ। ਇੱਕ ਦੇਸੀ ਜਿਹੇ ਤਰੀਕੇ ਨਾਲ ਬਣ ਕੇ ਦਾਲ ਰੈਡੀ ਹੋਣੀ ਆ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਿੱਤੀ ਇਹਦੇ 'ਚ, ਤੇ ਬਾਕੀ ਬਸ ਇਹ ਨਮਕ ਨਾਲ ਹੀ ਬਹੁਤ ਜ਼ਿਆਦਾ ਬਣ ਜਾਣੀ। ਬਾਕੀ ਜਿਹੜੀ ਆਪਾਂ ਦਾਲ 2 ਘੰਟੇ ਭਿਉਂਤੀ ਹੋਵੇ, ਇਹਦੇ ਵਿੱਚ ਆਪਾਂ ਨਮਕ ਪਾਤਾ, ਨਮਕ ਤੇ ਹੁਣ ਆਪਾਂ ਇੱਕ ਚਮਚਾ ਪਾ ਦਾਂਗੇ ਇਹਦੇ ਵਿੱਚ ਦੇਸੀ ਘਿਓ ਦਾ, ਕਿਉਂਕਿ ਜਿਹੜਾ ਦੇਸੀ ਘਿਓ ਪਾਉਣਾ ਹੁੰਦਾ ਨਾ, ਉਹਦੇ ਨਾਲ ਇੱਕ ਤਾਂ ਦਾਲ ਦਾ ਫਲੇਵਰ ਬਹੁਤ ਵਧੀਆ ਆ ਜਾਂਦਾ ਤੇ ਦੂਸਰਾ ਇਹ ਦਾਲ ਉਬਲਦੀ ਨਹੀਂ, ਠੀਕ ਹੈ, ਉਬਲ ਕੇ ਦਾਲ ਵਿੱਚ ਨਹੀਂ ਪੈਂਦੀ ਹੈਗੀ। ਹੁਣ ਆਪਾਂ ਇਹਨੂੰ ਢੱਕਣ ਲਗਾ ਕੇ ਰੱਖ ਦਈਏ, ਤੁਹਾਨੂੰ ਮੈਂ ਦਿਖਾਉਣੀ। ਆਪਾਂ ਸਭ ਕੁਝ ਪਾਤਾ ਦਾਲ ਦੇ ਵਿੱਚ, ਹੁਣ ਪਾਉਂਦੇ ਆਪਾਂ ਪਾਣੀ। ਪਾਣੀ ਪਾਉਣ ਦਾ ਹਿਸਾਬ ਇਹ ਹੁੰਦਾ ਕਿ ਪਾਣੀ ਆਪਾਂ ਇਹਦੇ 'ਚ ਇੰਨਾ ਕੁ ਪਾਉਣਾ ਕਿ ਜਿਹੜਾ ਅੱਧਾ ਕੁ ਇੰਚ ਉੱਪਰ ਹੋਵੇ ਪਾਣੀ ਦਾਲ ਤੋਂ, ਠੀਕ ਹੈ ਜੀ। ਇਹਦੇ ਤੋਂ 5 ਤੋਂ 6 ਆਪਾਂ ਸੀਟੀਆਂ ਲਵਾ ਕੇ ਫਿਰ ਦੇਖਾਂਗੇ ਦਾਲ ਨੂੰ। ਲਓ ਜੀ, ਹੁਣ ਆਪਾਂ ਕੁੱਕਰ ਰੱਖਤਾ ਚੁੱਲ੍ਹੇ ਤੇ, ਗੈਸ ਤੇ, ਤੇ ਇਹਨੂੰ 5 ਤੋਂ 6 ਸੀਟੀਆਂ ਆਉਣ ਤੋਂ ਬਾਅਦ ਦੇਖਾਂਗੇ। ਉਸ ਤੋਂ ਬਾਅਦ ਆਪਾਂ ਕਰਦੇ ਤੜਕੇ ਦੀ ਤਿਆਰੀ ਤੇ ਫਿਰ ਆਪਾਂ ਇਹਨੂੰ ਲਗਾਵਾਂਗੇ ਤੜਕਾ। ਤੁਸੀਂ ਇਸ ਤਰ੍ਹਾਂ ਬਣਾ ਕੇ ਵੇਖਿਓ ਮਿਕਸ ਦਾਲ ਦੀ ਰੈਸਿਪੀ, ਬਹੁਤ ਵਧੀਆ ਮਿਕਸ ਦਾਲ ਬਣਦੀ ਹੈ ਜੀ। ਜਦੋਂ ਆਪਾਂ ਮਿਕਸ ਦਾਲ ਬਣਾਉਂਦੇ ਆ, ਬਹੁਤ ਹੀ ਸਵਾਦ, ਇਹ ਲੰਗਰ ਵਰਗੀ ਦਾਲ ਬਣਦੀ ਹੈ। ਮਿਕਸ ਦਾਲ ਜਿਹੜੀ ਹੁੰਦੀ ਆ, ਜਿਹੜੀਆਂ ਆਪਾਂ ਦਾਲਾਂ ਅਲੱਗ-ਅਲੱਗ ਬਣਾਉਂਦੇ ਆ ਉਹ ਗੱਲ ਵੱਖਰੀ ਹੁੰਦੀ ਆ, ਬਟ ਇਹ ਮਿਕਸ ਦਾਲ ਹੁੰਦੀ ਹੈ ਨਾ ਜਿਹੜੀ, ਇਹ ਬਿਲਕੁਲ ਲੰਗਰ ਵਰਗੀ ਬਣ ਕੇ ਤਿਆਰ ਹੋਊਗੀ। ਲਓ ਜੀ, ਅੱਜ ਆਪਾਂ ਤੜਕਾ ਲੋਹੇ ਦੀ ਕੜਾਹੀ 'ਚ ਲਾਵਾਂਗੇ, ਠੀਕ ਹੈ ਜੀ। ਲੋਹੇ ਦੀ ਵਰਤੋਂ ਕਰਨੀ ਮੂੰਗੀ ਦੀ ਦਾਲ ਦੇ ਵਿੱਚ ਬਹੁਤ ਵਧੀਆ ਹੁੰਦੀ ਹੈ। ਤੇ ਦੇਸੀ ਘਿਓ ਦਾ ਆਪਾਂ ਇਹਨੂੰ ਤੜਕਾ ਲਾਵਾਂਗੇ, ਠੀਕ ਹੈ ਜੀ। ਕਿਉਂਕਿ ਜਿਹੜੀ ਮੂੰਗੀ ਦੀ ਦਾਲ ਆ, ਇਹਨੂੰ ਦੇਸੀ ਘਿਓ ਦਾ ਤੜਕਾ ਹੀ ਲਗਾਉਣਾ ਚਾਹੀਦਾ। ਠੰਡਾ ਘਿਓ ਜੰਮ ਜਾਂਦਾ।
ਦੇਖੋ ਜੀ, ਕਈ ਵਾਰੀ ਹੁੰਦਾ, ਅੱਜ ਮੈਨੂੰ ਇਹਦੇ 'ਚ ਲਾਉਣਾ ਸਹੀ ਲੱਗਿਆ। ਵੈਸੇ ਲੋਹੇ ਦੇ ਭਾਂਡੇ ਆਪਾਂ ਵਰਤਦੇ ਨਹੀਂ। ਪਹਿਲਾਂ ਇਹ ਮੇਰੀ ਦੇਗ ਵਾਲੀ ਕੜਾਹੀ ਹੈ, ਠੀਕ ਹੈ ਜੀ। ਇਹਦੇ 'ਚ ਮੈਂ ਦੇਗ ਤਿਆਰ ਕਰਦੀ ਹਾਂ। ਅੱਜ ਮੈਂ ਦੇਗ ਵਾਲੀ ਕੜਾਹੀ 'ਚ ਤੜਕਾ ਲਗਾਤਾ, ਤੁਹਾਨੂੰ ਦਿਖਾਉਂਦੀ। ਠੀਕ ਹੈ, ਹੁਣ ਆਪਾਂ ਇਹਦੇ 'ਚ ਪਾਵਾਂਗੇ 1 ਚਮਚ ਕਰਕੇ ਜੀਰਾ। ਠੀਕ ਹੈ ਜੀ, ਜੀਰਾ ਚਟਕ ਗਿਆ ਆਪਣਾ। ਤਾਂ ਇੱਥੇ ਮੈਂ ਸਾਰਾ ਕੁਝ ਇਕੱਠਾ ਕੱਟਿਆ ਹੋਇਆ, ਹਰੀਆਂ ਮਿਰਚਾਂ, ਅਦਰਕ, ਲਸਣ ਬਰੀਕ ਬਰੀਕ ਕੱਟਿਆ ਹੋਇਆ। ਠੀਕ ਹੈ ਜੀ, ਕਿਉਂਕਿ ਜਿਹੜੀ ਦਾਲ ਹੁੰਦੀ ਆ, ਦਾਲ ਦੇ ਵਿੱਚ ਹਮੇਸ਼ਾ ਇਹ ਕੱਟਿਆ ਹੀ ਪੈਂਦਾ ਹੁੰਦਾ ਦਾਲ ਦੇ ਵਿੱਚ। ਜਿਹੜੀ ਆਪਾਂ ਸਬਜ਼ੀ ਹੁੰਦੀ ਆ, ਉਹਦੇ ਵਿੱਚ ਆਪਾਂ ਇਹਨੂੰ ਕੁੱਟ ਕੇ ਪਾ ਲੈਂਦੇ ਹੁੰਦੇ ਹਾਂ। ਅਦਰਕ ਲਸਣ ਥੋੜ੍ਹਾ ਜਿਹਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਤੇ ਨਮਕ ਆਪਾਂ ਦਾਲ ਦੇ ਵਿੱਚ ਵੀ ਪਾਇਆ ਹੋਇਆ, ਠੀਕ ਹੈ। ਤੇ ਥੋੜ੍ਹਾ ਜਿਹਾ ਨਮਕ ਇਹਦੇ ਵਿੱਚ ਵੀ ਪਾਵਾਂਗੇ, ਜਿਹੜੇ ਪਿਆਜ਼ ਜਲਦੀ ਹੋ ਜਾਣ। ਚਮਚਾ ਛੋਟਾ ਮੇਰਾ, ਇਹਦੇ ਕਰਕੇ। ਤੇ ਹਰੀ ਮਿਰਚ ਪਾਈ ਹੈ, ਲਾਲ ਮਿਰਚ ਪਾਊਡਰ ਆਪਾਂ ਘੱਟ ਪਾਵਾਂਗੇ। ਠੀਕ ਹੈ, ਚਲੋ 2 ਮਿੰਟ ਭੁੱਜਣ ਦਾਂਗੇ ਤੜਕੇ ਨੂੰ। ਮਸਾਲੇ ਭੁੱਜ ਗਏ, ਹਾਂ ਉਹ ਭੁੱਜ ਗਏ। ਥੋੜ੍ਹਾ ਹਲਦੀ ਪਾਊਡਰ ਆਪਾਂ ਉਹਦੇ ਵਿੱਚ ਦਾਲ ਦੇ ਵਿੱਚ ਵੀ ਪਾਇਆ ਸੀ, ਇਹਦੇ ਵਿੱਚ ਵੀ ਪਾ ਦਾਂਗੇ ਥੋੜ੍ਹਾ ਜਿਹਾ, ਕਿਉਂਕਿ ਜ਼ਿਆਦਾ ਦਾਲ ਦੇ ਵਿੱਚ ਹਲਦੀ ਪਾਊਡਰ ਠੀਕ ਨਹੀਂ ਹੁੰਦਾ, ਕਾਲੀ ਬਣ ਜਾਂਦੀ ਹੈ। ਤੇ ਲਾਲ ਮਿਰਚ ਪਾਊਡਰ ਆਪਾਂ ਪਾਤਾ, ਠੀਕ ਹੈ ਜੀ। ਇਹਨੂੰ ਭੁੱਜਣ ਲਈ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ, ਫਿਰ ਦਾਲ ਪਾਵਾਂਗੇ। ਇਹਦੇ ਨਾਲ ਆਪਣੇ ਇਹ ਹੋ ਜਾਣਗੇ ਪਿਆਜ਼ ਵਗੈਰਾ ਬਿਲਕੁਲ ਵਧੀਆ ਭੁੱਜ ਜਾਣਗੇ, ਕਿਉਂਕਿ ਇਹ ਫਿਰ ਉੱਤੇ ਉੱਤੇ ਨਹੀਂ ਦਿਸਦੇ। ਜਦੋਂ ਆਪਾਂ ਮਿਕਸ ਦਾਲ ਬਣਾਈ ਹੋਵੇ, ਸਾਰੀਆਂ ਦਾਲਾਂ ਮਿਲਾ ਕੇ, ਇੱਦਾਂ ਫਿਰ ਉੱਪਰ ਉੱਪਰ ਨਹੀਂ ਆਉਂਦੇ ਮਸਾਲੇ।
2 ਤੋਂ 4 ਮਿੰਟ ਭੁੱਜਣ ਦਾ। ਮਸਾਲੇ ਆਪਣੇ ਬਿਲਕੁਲ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ ਜਿਹੜੀ ਆਪਾਂ ਕੁੱਕਰ 'ਚ ਬਣਾਈ ਸੀ। ਚਲੋ ਇੱਕ ਮਿੰਟ, ਮਸਾਲੇ ਦਾ ਜਿਹੜੀ ਆਪਣੀ ਮਿਕਸ ਦਾਲ ਬਿਲਕੁਲ ਬਣ ਕੇ ਵਧੀਆ ਤਿਆਰ ਹੋ ਗਈ ਹੈ। ਦੇਖੋ, ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ, ਜਿਹੜੀ ਕਿ ਥੋੜੀ ਜਿਹੀ ਗਾੜ੍ਹੀ ਰੱਖਣੀ ਆਪਣੀ ਮਰਜ਼ੀ, ਜੇ ਥੋੜੀ ਕਿਸੇ ਨੇ ਇੱਦਾਂ ਥੋੜੀ ਜਿਹੀ ਰੱਖਣੀ ਸੰਘਣੀ, ਉਹ ਆਪਣੀ ਮਰਜ਼ੀ। ਬਿਲਕੁਲ ਵਧੀਆ ਸਟਾਈਲ ਨਾਲ ਦਾਲ ਬਣੀ ਹੈ, ਦੇਖੋ ਮਿਕਸ ਦਾਲ ਆਪਣੀ। ਮੈਂ ਥੋੜਾ ਜਿਹਾ ਪਾਣੀ ਪਾ ਦਿੰਦੀ ਇਹਦੇ 'ਚ ਤੇ ਇਹਨੂੰ ਇੱਕ ਉਬਾਲਾ ਆਉਣ ਤੋਂ ਬਾਅਦ ਦੇਖਦੇ ਹਾਂ। ਲਓ ਜੀ, ਦਾਲ ਬਿਲਕੁਲ ਇਹਨੂੰ ਉਬਾਲਾ ਆ ਗਿਆ ਥੋੜਾ ਜਿਹਾ ਤੇ ਹੁਣ ਆਪਾਂ ਇਹਨੂੰ ਇੱਥੇ ਪਾ ਦਾਂਗੇ ਆਪਾਂ ਸਾਬੂਤ ਧਨੀਆ, ਆਹ ਤਾਜ਼ਾ ਫਰੈਸ਼ ਧਨੀਆ, ਠੀਕ ਹੈ ਜੀ। ਹੁਣ ਇਹਨੂੰ ਮਿਲਾ ਦਿਆਂਗੇ। ਜੇ ਤੇ ਤੁਹਾਡੇ ਕੋਲ ਤਾਜ਼ੀ ਮਲਾਈ ਹੋਵੇ ਤਾਂ ਉਹ ਪਾ ਦਿਓ, ਨਹੀਂ ਤੁਸੀਂ ਮੇਰੇ ਵਾਲਾ ਫਾਰਮੂਲਾ ਹੀ ਵਰਤਿਆ ਕਰੋ। ਤੁਸੀਂ ਇੱਥੇ ਦੇਸੀ ਘਿਓ ਦਾ ਇੱਕ ਚਮਚਾ ਪਾ ਦਿਓ, ਇਹਦਾ ਫਲੇਵਰ ਬਿਲਕੁਲ ਚੇਂਜ ਹੋ ਜਾਊਗਾ। ਲਓ ਜੀ, ਦੇਸੀ ਘਿਓ ਦਾ ਆਪਾਂ ਇੱਕ ਚਮਚਾ ਪਾਤਾ। ਦਾਲ ਬਣ ਕੇ ਬਿਲਕੁਲ ਰੈਡੀ ਹੈ ਆਪਣੀ। ਹੁਣ ਆਪਾਂ ਸਰਵ ਕਰਾਂਗੇ ਇਹਨੂੰ। ਲਓ ਜੀ।